ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਤੜਕਸਾਰ ਦਿੱਲੀ ਏਅਰਪੋਰਟ ਤੇ ਵਾਪਰਿਆ ਵੱਡਾ ਹਾਦਸਾ, ਲੋਕਾਂ ਨੂੰ ਪਈਆਂ ਭਾਜੜਾਂ। ਚੌਧਰ ਚਮਕਾਉਣ ਖਾਤਰ ਕਾਟੋ ਕਲੇਸ਼ ਚ ਉਲਝਿਆ ਅਕਾਲੀ ਦਲ, ਕਿਹਾ ਮੁੱਖ ਮੰਤਰੀ ਭਗਵੰਤ ਮਾਨ ਨੇ। ਸੁਖਬੀਰ ਬਾਦਲ ਆਪਣੀ ਹੀ ਪਾਰਟੀ ਉਮੀਦਵਾਰ ਖਿਲਾਫ ਕਰੇਗਾ ਚੋਣ ਪ੍ਰਚਾਰ, ਮੁੱਖ ਮੰਤਰੀ ਮਾਨ ਨੇ ਕੱਸਿਆ ਵਿਅੰਗ। ਦਿੱਲੀ 'ਚ ਓਵੈਸੀ ਦੇ ਘਰ ਦੇ ਬਾਹਰ ਚਿਪਕਾਏ ਗਏ ਇਜ਼ਰਾਈਲ ਪੱਖੀ ਪੋਸਟਰ, ਸੁੱਟੀ ਗਈ ਕਾਲੀ ਸਿਆਹੀ। ਪੋਸਟਰਾਂ ਤੇ ਭਾਰਤ ਮਾਤਾ ਕੀ ਜੈ, ਮੈਂ ਇਜ਼ਰਾਈਲ ਦੇ ਨਾਲ ਹਾਂ ਵਰਗੇ ਲਿਖੇ ਗਏ ਸੀ ਨਾਰੇ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਦਿੱਲੀ ਐਨਸੀਆਰ ਵਿੱਚ ਮੌਨਸੂਨ ਦੀ ਪਹਿਲੀ ਬਾਰਿਸ਼ ਨੇ ਲੋਕਾਂ ਲਈ ਰਾਹਤ ਦੇ ਨਾਲ-ਨਾਲ ਮੁਸੀਬਤਾਂ ਵੀ ਲਿਆ ਦਿੱਤੀਆਂ ਨੇ। ਭਾਰੀ ਮੀਂਹ ਤੋਂ ਬਾਅਦ ਸੜਕਾਂ ਪਾਣੀ ਨਾਲ ਭਰ ਗਈਆਂ ਨੇ। ਦਿੱਲੀ ਏਅਰਪੋਰਟ ਟਰਮੀਨਲ ਤੇ ਪਾਰਕਿੰਗ ਦੀ ਛੱਤ ਡਿੱਗਣ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਜਦੋਂ ਕਿ 4 ਲੋਕ ਜ਼ਖਮੀ ਹੋਏ ਨੇ। ਡੀਐਫਐਸ ਦੇ ਅਧਿਕਾਰੀਆਂ ਨੇ ਦੱਸਿਆ ਕਿ ਯਕੀਨੀ ਬਣਾਉਣ ਲਈ ਤਲਾਸ਼ੀ ਮੁਹਿੰਮ ਚਲਾਈ ਜਾ ਰਹੀ ਹੈ ਕਿ ਨੁਕਸਾਨੇ ਗਏ ਵਾਹਨਾਂ 'ਚ ਕੋਈ ਹੋਰ ਫਸਿਆ ਨਾ ਹੋਵੇ। ਅਧਿਕਾਰੀਆਂ ਨੇ ਦੱਸਿਆ ਕਿ ਇਸ ਘਟਨਾ ਦੀ ਸੂਚਨਾ ਤੜਕੇ 5:30 ਵਜੇ ਮਿਲੀ ਸੀ। ਹਵਾਈ ਅੱਡੇ ਦੀ ਛੱਤ ਡਿੱਗਣ ਨਾਲ ਕਈ ਵਾਹਨ ਨੁਕਸਾਨੇ ਗਏ ਨੇ। ਹਾਦਸਾ ਉਸ ਸਮੇਂ ਵਾਪਰਿਆ ਜਦੋਂ ਭਾਰੀ ਬਰਸਾਤ ਦੌਰਾਨ ਟਰਮੀਨਲ 1 ਤੇ ਸਵੇਰੇ ਉਸ ਸਮੇਂ ਵਾਹਨਾਂ ਦੀ ਕਤਾਰ ਲੱਗ ਗਈ, ਜਦੋਂ ਅਚਾਨਕ ਪਾਰਕਿੰਗ ਲਾਟ ਦੀ ਛੱਤ ਡਿੱਗ ਪਈ ਤੇ ਕਈ ਵਾਹਨ ਇਸ ਦੀ ਲਪੇਟ ਵਿੱਚ ਆ ਗਏ। ਸ਼੍ਰੋਮਣੀ ਅਕਾਲੀ ਦਲ ਦੀ ਤਰਸਯੋਗ ਹਾਲਤ ਤੇ ਵਿਅੰਗ ਕੱਸਦਿਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਖਿਆ ਕਿ ਇਹ ਕਿੰਨੀ ਅਜੀਬ ਗਰੀਬ ਗੱਲ ਹੈ ਕਿ ਅਕਾਲੀ ਦਲ ਦਾ ਸੁਪਰੀਮੋ ਸੁਖਬੀਰ ਸਿੰਘ ਬਾਦਲ ਆਪਣੀ ਹੀ ਪਾਰਟੀ ਦੇ ਚੋਣ ਨਿਸ਼ਾਨ ਵਾਲੇ ਉਮੀਦਵਾਰ ਦੇ ਖਿਲਾਫ ਚੋਣ ਪ੍ਰਚਾਰ ਕਰੇਗਾ। ਮੁੱਖ ਮੰਤਰੀ ਨੇ ਕਿਹਾ ਕਿ ਅਕਾਲੀ ਦਲ ਇਸ ਵੇਲੇ ਸੰਕਟ ਵਿੱਚ ਬੁਰੀ ਤਰ੍ਹਾਂ ਗਰਸਿਆ ਹੋਇਆ ਹੈ, ਕਿਉਂਕਿ ਅਕਾਲੀ ਲੀਡਰ ਚੌਧਰ ਚਮਕਾਉਣ ਲਈ ਆਪਸ 'ਚ ਕਾਟੋ ਕਲੇਸ਼ 'ਚ ਉਲਝੇ ਹੋਏ ਨੇ। ਉਹਨਾਂ ਕਿਹਾ ਕਿ ਇਸ ਪਾਰਟੀ ਦੀ ਨਾ ਤਾਂ ਕੋਈ ਵਿਚਾਰਧਾਰਾ ਹੈ ਤੇ ਨਾ ਹੀ ਚੌਧਰ ਦੇ ਭੁੱਖੇ ਲੀਡਰਾਂ ਦਾ ਕੋਈ ਸਟੈਂਡ ਰਿਹਾ। ਭਗਵੰਤ ਸਿੰਘ ਮਾਨ ਨੇ ਕਿਹਾ ਕਿ ਅਕਾਲੀ ਲੀਡਰ ਨਿਰਲੱਜ ਹੋ ਕੇ ਸਿਰਫ ਆਪਣੇ ਸੌੜੇ ਸਿਆਸੀ ਹਿੱਤਾਂ ਲਈ ਕੰਮ ਕਰ ਰਹੇ ਨੇ, ਜਦੋਂ ਕਿ ਇਹਨਾਂ ਨੂੰ ਪੰਜਾਬ ਤੇ ਪੰਜਾਬੀਆਂ ਦੀਆਂ ਦੁੱਖ ਤਕਲੀਫਾਂ ਦੀ ਰੱਤੀ ਭਰ ਵੀ ਪਰਵਾਹ ਨਹੀਂ ਹੈ।
ਪੰਜ ਲੋਕਾਂ ਦੇ ਇੱਕ ਸਮੂਹ ਨੇ ਦਿੱਲੀ ਵਿੱਚ ਆਲ ਇੰਡੀਆ ਮਜਲਿਸ ਇਤਿਹਾਦੁਲ ਮੁਸਲਿਮੀਨ ਦੇ ਮੁਖੀ ਅਸਦੁੱਦੀਨ ਓਵੈਸੀ ਦੇ ਘਰ ਦੇ ਬਾਹਰ ਪੋਸਟਰ ਚਿਪਕਾਏ ਨੇ, ਜਿਸ ਵਿੱਚ ਉਹਨਾਂ ਨੂੰ ਲੋਕ ਸਭਾ ਤੋਂ ਮੁਅੱਤਲ ਕਰਨ ਦੀ ਮੰਗ ਕੀਤੀ ਗਈ। ਇੱਕ ਪੁਲਿਸ ਅਧਿਕਾਰੀ ਮੁਤਾਬਿਕ ਮੱਧ ਦਿੱਲੀ 'ਚ 34 ਅਸ਼ੋਕ ਰੋਡ ਸਥਿਤ ਓਵੈਸੀ ਦੀ ਰਿਹਾਇਸ਼ ਤੇ 4 ਤੋਂ 5 ਲੋਕ ਪਹੁੰਚੇ ਤੇ ਰਾਤ ਕਰੀਬ 9 ਵਜੇ ਘਰ ਦੇ ਪ੍ਰਵੇਸ਼ ਦੁਆਰ ਤੇ ਕੰਧ ਤੇ 3 ਪੋਸਟਰ ਚਿਪਕਾਏ। ਪੋਸਟਰਾਂ ਤੇ ਭਾਰਤ ਮਾਤਾ ਕੀ ਜੈ, ਮੈਂ ਇਜ਼ਰਾਈਲ ਦੇ ਨਾਲ ਆ ਤੇ ਓਵੈਸੀ ਨੂੰ ਸਸਪੈਂਡ ਕੀਤਾ ਜਾਣਾ ਚਾਹੀਦਾ ਵਰਗੇ ਨਾਅਰੇ ਲਿਖੇ ਹੋਏ ਸਨ। ਇਸ ਘਟਨਾ ਦੀ ਇੱਕ ਵੀਡੀਓ ਇੰਟਰਨੈਟ ਮੀਡੀਆ ਤੇ ਵਾਇਰਲ ਹੋਈ ਹੈ, ਜਿਸ ਵਿੱਚ ਇੱਕ ਵਿਅਕਤੀ ਨੇ ਕਿਹਾ ਕਿ ਦੇਸ਼ ਦੇ ਨੌਜਵਾਨਾਂ ਨੂੰ ਉਸ ਨੇਤਾ ਵਿਰੁੱਧ ਇਕਜੁੱਟ ਹੋ ਜਾਣਾ ਚਾਹੀਦਾ ਜੋ ਭਾਰਤ ਮਾਤਾ ਦੀ ਜੈ ਨਹੀਂ ਬੋਲਦਾ। ਹਾਲਾਂਕਿ ਦਿੱਲੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਪੋਸਟਰ ਹਟਾ ਦਿੱਤੇ। ਇੱਕ ਅਧਿਕਾਰੀ ਨੇ ਦੱਸਿਆ ਕਿ ਜਿਨ੍ਹਾਂ ਲੋਕਾਂ ਨੇ ਪੋਸਟਰ ਲਗਾਏ ਸਨ, ਉਹ ਉੱਥੋਂ ਚਲੇ ਗਏ ਸਨ। ਮਾਮਲਾ ਅੰਮ੍ਰਿਤਸਰ ਦੇ ਵਿਜੇਨਗਰ ਚੌਂਕੀ ਬਟਾਲਾ ਰੋਡ ਤੋਂ ਸਾਹਮਣੇ ਆਇਆ, ਜਿੱਥੇ ਕਿ ਦੋ ਐਕਟਿਵਾ ਸਵਾਰ ਨੌਜਵਾਨਾਂ ਨੂੰ ਟਰੱਕ ਵੱਲੋਂ ਟੱਕਰ ਮਾਰੀ ਗਈ, ਜਿਸ ਦੌਰਾਨ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਪਰ ਇਸੇ ਦੌਰਾਨ ਪੁਲਿਸ ਉੱਪਰ ਟਰੱਕ ਦੇ ਡਰਾਈਵਰ ਤੇ ਕੰਡਕਟਰ ਚੋਂ ਕੰਡਕਟਰ ਨੂੰ ਛੱਡਣ ਅਤੇ ਥਾਣੇ ਲੱਗੇ ਟਰੱਕ ਵਿੱਚੋਂ ਸਮਾਨ ਉਤਰਾਉਣ ਕਾਰਨ ਪੀੜਤ ਪਰਿਵਾਰ ਵਿੱਚ ਰੋਸ ਦਾ ਮਾਹੌਲ ਪਾਇਆ ਜਾ ਰਿਹਾ ਹੈ, ਜਿਸ ਸੰਬੰਧੀ ਸਮਾਜ ਸੇਵਕਾਂ ਤੇ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੇ ਦੋਸ਼ ਲਾਉਂਦਿਆਂ ਕਿਹਾ ਕਿ ਜ਼ਖਮੀ ਨੌਜਵਾਨਾਂ ਦੀ ਸੁੱਧ ਲੈਣ ਦੀ ਬਜਾਏ ਪੁਲਿਸ ਟਰੱਕ ਮਾਲਕਾਂ ਨਾਲ ਮਿਲ ਕੇ ਪਹਿਲਾਂ ਕੰਡਕਟਰ ਨੂੰ ਛੱਡਿਆ, ਫਿਰ ਟਰੱਕ 'ਚ ਲੱਦਿਆ ਮਾਲ ਵੀ ਥਾਣੇ ਵੀ ਲੱਗੇ ਟਰੱਕ 'ਚੋਂ ਉਤਰਾ ਦਿੱਤਾ ਗਿਆ, ਜਿਹਦੇ ਰੋਸ ਵਜੋਂ ਅੱਜ ਪਰਿਵਾਰ ਵਾਲੇ ਪੁਲਿਸ ਚੌਂਕੀ ਦੇ ਬਾਹਰ ਰੋਸ ਪ੍ਰਦਰਸ਼ਨ ਕਰਨ ਨੂੰ ਮਜਬੂਰ ਹੋ ਕੇ ਇਨਸਾਫ ਦੀ ਗੁਹਾਰ ਲਾ ਰਹੇ ਨੇ। ਇਸ ਸੰਬੰਧੀ ਪੁਲਿਸ ਦੇ ਸੀਨੀਅਰ ਜਾਂਚ ਅਧਿਕਾਰੀ ਨੇ ਦੱਸਿਆ ਕਿ ਫਿਲਹਾਲ ਦੋਵੇਂ ਪਾਰਟੀਆਂ ਵਿਚਾਲੇ ਰਾਜ਼ੀਨਾਮੇ ਦੀ ਗੱਲ ਚੱਲ ਰਹੀ ਹੈ। ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਜਵੰਦਪੁਰ ਦੇ ਨੌਜਵਾਨ ਸੁਖਜੀਤ ਸਿੰਘ ਦੀ ਇੰਡੀਆ ਹਾਕੀ ਟੀਮ ਦੇ ਵਿੱਚ ਖੇਡ ਰਹੇ ਨੌਜਵਾਨ ਦੀ ਓਲੰਪਿਕ ਦੇ ਵਿੱਚ ਚੋਣ ਹੋਣ ਤੇ ਪਿੰਡ ਵਾਸੀਆਂ ਵੱਲੋਂ ਲੱਡੂ ਵੰਡੇ ਗਏ। ਮੀਡੀਆ ਨਾਲ ਗੱਲ ਕਰਦੇ ਹੋਏ ਭਾਰਤੀ ਹਾਕੀ ਟੀਮ ਦੇ ਖਿਡਾਰੀ ਸੁਖਜੀਤ ਸਿੰਘ ਦੇ ਚਾਚਾ ਭੀਤਾ ਸਿੰਘ ਤੇ ਹੋਰ ਲੋਕਾਂ ਨੇ ਦੱਸਿਆ ਕਿ ਨੌਜਵਾਨ ਸੁਖਜੀਤ ਸਿੰਘ ਇੱਕ ਛੋਟੇ ਜਿਹੇ ਪਿੰਡ ਤੋਂ ਆਪਣੀ ਸਖਤ ਮਿਹਨਤ ਦੇ ਨਾਲ ਇੰਡੀਆ ਹਾਕੀ ਟੀਮ ਦੇ ਵਿੱਚ ਖੇਡ ਰਿਹਾ, ਜਿਸ ਦੀ ਹੁਣ ਓਲੰਪਿਕ ਦੇ ਵਿੱਚ ਚੋਣ ਹੋਈ। ਉਹਨੇ ਕਿਹਾ ਕਿ ਉਹ ਆਸ ਕਰਦੇ ਨੇ ਸੁਖਜੀਤ ਸਿੰਘ ਗੋਲਡ ਮੈਡਲ ਜਿੱਤ ਕੇ ਆਪਣੇ ਪਰਿਵਾਰ ਤੇ ਇਲਾਕੇ ਦਾ ਨਾਮ ਰੌਸ਼ਨ ਕਰੇਗਾ।
ਸਾਡਾ ਬੱਚਾ ਸੁਖਜੀਤ ਸਿੰਘ ਜਿਹੜਾ ਉਹ ਹਾਕੀ ਦੀ ਓਲੰਪਿਕ ਲਈ ਜਿਹੜੀ ਇੰਡੀਆ ਦੀ ਟੀਮ ਸਿਲੈਕਸ਼ਨ ਹੋਈ ਆ, ਉਹਦੇ ਵਿੱਚ ਫਾਰਵਰਡਾਂ ਦੇ ਵਿੱਚ ਸਿਲੈਕਟ ਹੋਇਆ ਵਾ। ਪਲੇਇੰਗ 11 ਦੇ ਵਿੱਚ ਪਹਿਲੇ 11 ਦੇ ਵਿੱਚ ਉਹਨੇ ਖੇਡਣਾ ਵਾ। ਉਹਦੀ ਖੁਸ਼ੀ ਦੇ ਵਿੱਚ ਅਸੀਂ ਉਹਦੇ ਚਾਚਾ ਜੀ ਜਿਹੜੇ ਆ ਉਹ ਬਰਫੀ ਲੱਡੂ ਲੈ ਕੇ ਆਏ ਆ। ਇੱਥੇ ਹੋਰ ਵੀ ਇਲਾਕੇ ਦੇ ਸਾਰੇ ਮੋਹਤਬਰ ਸੱਜਣ ਆਏ ਆ, ਸਾਰੇ ਇਕੱਠੇ ਹੋ ਕੇ ਅਸੀਂ ਉਹਦੀ ਖੁਸ਼ੀ ਦੇ ਵਿੱਚ ਲੱਡੂ ਵੰਡ ਰਹੇ ਆ ਜੀ।
ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਖੁਸ਼ੀ ਆ ਜੀ, ਅਸੀਂ ਸਾਡੇ ਇਲਾਕੇ ਦਾ ਨਾਂ ਰੋਸ਼ਨ ਹੋਣ ਡਿਆ ਜੀ।
ਸਾਡੇ ਪਿੰਡਾਂ ਦਾ ਖਾਸ ਕਰਕੇ ਜਵੰਦਪੁਰ, ਮੀਆਂਵਿੰਡ, ਵਿਦੇਸ਼ੇ, ਸਰਾਂ ਜੋ ਵੀ ਲਾਗੇ ਲਾਗੇ ਪਿੰਡ ਆ, ਉਹ ਸਾਰੇ ਇਸੇ ਗਰਾਊਂਡ ਦੇ ਨਾਲ ਹੀ ਜੁੜੇ ਆ, ਮੀਆਂਵਿੰਡ ਗਰਾਊਂਡ ਦੇ ਨਾਲ ਹੀ, ਹੋਰ ਕੋਈ ਗਰਾਊਂਡ ਨਹੀਂ ਹੈਗੀ ਸਾਡੇ ਏਰੀਆ 'ਚ। ਇੱਥੋਂ ਹੀ ਬੱਚੇ ਨਿਕਲਦੇ ਆ। ਪਹਿਲਾਂ ਹੀਰੋ ਆ, ਉਹ ਹਾਕੀ ਦੇ ਵਿੱਚ ਇੰਟਰਨੈਸ਼ਨਲ ਖੇਡਿਆ ਸਾਡਾ ਫਤਿਹਪੁਰ ਵਿਦੇਸ਼ਾਂ ਤੋਂ। ਹੁਣ ਸੁਖਜੀਤ ਆ, ਗਾਂਹ ਹੁਣ ਬੱਚੇ ਹੋਰ ਪਨੀਰੀ ਆ, ਅੱਗੇ ਇਹਨਾਂ ਦੇ ਵਿੱਚੋਂ ਨਿਕਲਣਗੇ। ਆਸ ਕਰਦੇ ਆ ਕਿ ਇਹਨਾਂ ਦੇ ਵਿੱਚੋਂ ਬੱਚੇ ਜਿਹੜੇ ਆ ਉਹ ਓਲੰਪਿਕ ਤੱਕ ਜਾਣ ਤੇ ਇਲਾਕੇ ਦਾ ਨਾਂ ਰੋਸ਼ਨ ਕਰਨ।
ਮੋਗਾ ਦੇ ਹਲਕਾ ਧਰਮਕੋਟ ਦੇ ਪਿੰਡ ਰਸੂਲਪੁਰ ਵਿਖੇ ਸੂਏ ਦੀ ਪਟੜੀ ਤੋਂ ਸਰਕਾਰੀ ਦਰਖਤ ਪੁੱਟਣ ਦਾ ਮਾਮਲਾ ਲਗਾਤਾਰ ਤੂਲ ਫੜਦਾ ਜਾ ਰਿਹਾ। ਸ਼ਿਕਾਇਤਕਰਤਾ ਰਘਵੀਰ ਸਿੰਘ ਨੇ ਮੀਡੀਆ ਨੂੰ ਬੁਲਾ ਕੇ ਦੱਸਿਆ ਕਿ ਉਹਨਾਂ ਦੇ ਖੇਤਾਂ ਵਿੱਚੋਂ ਦੀ ਲੰਘਦੇ ਸੂਏ ਦੀ ਪਟੜੀ ਤੋਂ ਨਛੱਤਰ ਸਿੰਘ ਵਾਸੀ ਰਸੂਲਪੁਰ ਵੱਲੋਂ ਸਰਕਾਰੀ ਦਰਖਤ ਪੁੱਟੇ ਗਏ ਨੇ, ਜਿਸ ਬਾਰੇ ਉਹਨਾਂ ਮਹਿਕਮੇ ਨੂੰ ਵਾਰ-ਵਾਰ ਸੂਚਿਤ ਕੀਤਾ ਪਰ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋਈ। ਉਧਰ ਦੂਜੇ ਪਾਸੇ ਨਛੱਤਰ ਸਿੰਘ ਨੇ ਵੀ ਪੁੱਟੇ ਦਰਖਤਾਂ ਤੇ ਆਪਣਾ ਪੱਖ ਰੱਖਿਆ। ਉਹਨਾਂ ਕਿਹਾ ਕਿ ਦਰਖਤ ਉਹਨਾਂ ਦੇ ਬਜ਼ੁਰਗਾਂ ਨੇ ਲਾਏ ਨੇ ਤੇ ਉਹਨਾਂ ਨੇ ਆਪਣੇ ਹੀ ਦਰਖਤ ਪੁੱਟੇ ਨੇ, ਕੋਈ ਵੀ ਸਰਕਾਰੀ ਦਰਖਤ ਨਹੀਂ ਪੁੱਟਿਆ ਗਿਆ। ਮਹਿਕਮਾ ਆਪਣੀ ਜਾਂਚ ਕਰ ਰਿਹਾ ਤੇ ਜੇਕਰ ਉਹਨਾਂ ਨੇ ਗਲਤ ਕੀਤਾ ਤਾਂ ਬੇਸ਼ੱਕ ਉਹਨਾਂ ਤੇ ਕਾਰਵਾਈ ਹੋਏ। ਇਸ ਤੋਂ ਬਾਅਦ ਤਹਿਸੀਲਦਾਰ ਤੇ ਨਹਿਰੀ ਵਿਭਾਗ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚੇ, ਜਿਨ੍ਹਾਂ ਵੱਲੋਂ ਨਿਰਪੱਖ ਜਾਂਚ ਦੀ ਮੰਗ ਦਾ ਭਰੋਸਾ ਦਿਵਾਇਆ ਗਿਆ।
ਕੀ ਮਾਮਲਾ ਸਾਰਾ ਬਾਈ ਇਹ ਦਰਖਤ ਦਾ?
ਇਹ ਸਾਡੇ ਸੂਆ ਜਾਂਦਾ ਹੈ ਜੀ, ਸਿਕਸਰ ਸ਼ਹਿਰ ਤੋਂ ਨਿਕਲਦਾ, ਇਹ ਨਹਿਰ ਚੋਂ ਨਿਕਲਦਾ ਵਾ। ਇਹ ਉਹਦੇ ਨਾਲ ਇਹਦੇ ਨਾਲ ਪਰੜੀ ਤੇ ਤਿੰਨ ਕਰਮਾ ਰਾਹ ਵੀ ਜਾਂਦਾ ਜੀ ਸਰਕਾਰੀ ਤੌਰ ਤੇ। ਉਹਦੇ ਵਿੱਚੋਂ ਇਹਨੇ ਦਰਖਤ ਪੱਟੇ ਆ ਜੀ, ਬਿਲਕੁਲ ਨਜਾਇਜ਼ ਆ।
ਕਿੰਨੇ ਦਰਖਤ ਪੱਟੇ ਗਏ?
ਘੱਟ ਤੋਂ ਘੱਟ ਵੀ 35-40 ਕਰੀਬ ਦੇ ਕਰੀਬ ਆ ਜੀ।
ਤੇ ਮਹਿਕਮੇ ਵੱਲੋਂ ਕੋਈ ਕਾਰਵਾਈ ਹੋਈ?
ਮਹਿਕਮੇ ਵੱਲੋਂ ਕੋਈ ਕਾਰਵਾਈ ਨਹੀਂ ਹੋਈ ਜੀ। ਉਹ ਕਹਿੰਦੇ ਵੀ ਇਹਦੇ 'ਚ ਰਿਕਾਰਡ ਨਹੀਂ ਹੈਗੇ। ਅੱਜ ਤੋਂ 8-10 ਸਾਲ ਪਹਿਲਾਂ ਅਸੀਂ ਇਹਦੇ ਨੰਬਰ ਲਵਾਏ ਸੀਗੇ ਸ਼ਬੈਦਿਆਂ ਦੇ ਉੱਤੇ, ਤੇ ਹੁਣ ਉਹਦੇ ਵਿੱਚ ਉਹ ਰਿਕਾਰਡ ਦੇ ਵਿੱਚੋਂ ਗਾਇਬ ਆ। ਹੁਣ ਰਿਕਾਰਡ ਦੇ ਵਿੱਚ ਰਿਕਾਰਡ ਹੈ ਹੀ ਨਹੀਂਗਾ। ਉਹ ਕਹਿੰਦੇ ਰਿਕਾਰਡ ਦੇ ਵਿੱਚ ਹੈ ਹੀ ਨਹੀਂਗੇ। ਪਰ ਜੇ ਰਿਕਾਰਡ ਦੇ ਵਿੱਚ ਨਹੀਂ ਹੈਗੇਗੇ ਤੇ ਉਹਦੀ ਮਿਣਤੀ ਤਾਂ ਕਰਨੀ ਚਾਹੀਦੀ ਹੈ ਨਾ ਮਹਿਕਮੇ ਨੂੰ ਕਿ ਉਹਨੂੰ ਗਵਰਨਮੈਂਟ ਦੇ ਹਵਾਲੇ ਕੀਤਾ ਜਾਵੇ। ਜੇ ਨਹੀਂ ਹੈਗੇਗੇ ਤਾਂ ਉਹਨੂੰ ਦਰਜ ਦੁਬਾਰਾ ਕੀਤਾ ਜਾਵੇ ਉਹਦੇ ਵਿੱਚ।
ਦਰਖਤ ਅਸੀਂ 2002 ਦੇ ਵਿੱਚ ਸਾਡੇ ਬਜ਼ੁਰਗ ਨੇ ਲਾਏ ਨੇ ਤੇ ਅਸੀਂ ਆਪਦੇ ਦਰਖਤ ਹੀ ਕੱਟੇ ਨੇ। ਸਾਡੇ ਕੋਲ ਮਹਿਕਮਾ ਵੀ ਆਇਆ, ਇਹਨਾਂ ਨੇ ਮਹਿਕਮੇ ਨੂੰ ਵੀ ਸੱਦਿਆ ਸਾਨੂੰ, ਸਾਡੇ ਕੋਲ ਮਹਿਕਮੇ ਨੂੰ ਸੱਦਿਆ, ਉਹਨਾਂ ਕੱਲਾ ਕੱਲਾ ਦਰਖਤ ਛਾਂਟੀ ਮਾਰ ਕੇ ਚੈੱਕ ਕੀਤਾ। ਸਾਨੂੰ ਜਾਣ ਲੱਗੇ ਅਸੀਂ 50 ਬੰਦੇ ਸੀ, ਸਾਨੂੰ ਕਹਿ ਕੇ ਗਏ ਆ ਵੀ ਆਪਦੇ ਦਰਖਤ ਤੁਸੀਂ ਕੱਟ ਸਕਦੇ ਜੀ। ਉਹ ਸਾਡਾ ਇਹ ਵੋਟਾਂ ਵਾਟਾਂ ਦਾ ਜਿਹੜਾ ਰਾਜਨੀਤਿਕ ਮਸਲੇ ਹੁੰਦੇ ਆ ਜੀ, ਉਹ ਫਿਰ ਪਿੰਡਾਂ ਦੇ ਵਿੱਚ ਲੋਕ ਇੱਕ ਦੂਜੇ ਨਾਲ ਰੰਜਿਸ਼ ਕਰਦੇ ਆ ਜੀ, ਉਹ ਇਹ ਮਸਲਾ ਹੈ।
ਇਹਦੇ ਵਿੱਚ ਕੋਈ ਰਸੂਲਪੁਰ ਦੇ ਦਰਖਤਾਂ ਦਾ ਰੌਲਾ ਚੱਲਦਾ ਸੀ। ਅਸੀਂ ਸ਼ਿਕਾਇਤਕਰਤਾ ਨੂੰ ਬੁਲਾਇਆ ਸੀ, ਦੂਜੀ ਧਿਰ ਨੂੰ ਬੁਲਾਇਆ ਸੀ। ਮੌਕੇ ਤੇ ਤਰਨਦੀਪ ਸਿੰਘ ਨੇ ਮੋਗੇ ਦੇ ਰੇਂਜ ਅਫਸਰ, ਉਹਨਾਂ ਨੂੰ ਬੁਲਾਇਆ ਸੀ ਸਰਕਾਰੀ ਨੇ ਜਿਹੜੇ। ਉਹ ਕਹਿੰਦੇ ਵੀ ਸਾਡਾ ਕੋਈ ਸਰਕਾਰੀ ਇਹਦੇ ਵਿੱਚ ਦਰਖਤ ਨਹੀਂ ਆਉਂਦਾ ਹੈਗਾ, ਜੋ ਵੀ ਹੈ ਇਹਨਾਂ ਦੀ ਮਾਲਕੀ ਆਪਣੀ ਹੈ। ਸ਼ਿਕਾਇਤਕਰਤਾ ਹੀ ਮੇਰੇ ਕੋਲ ਆਇਆ ਸੀ ਪਰਸੋਂ। ਮੈਂ ਉਹਨਾਂ ਨੂੰ ਇਹ ਕਿਹਾ ਸੀ, ਜੇ ਤੁਹਾਡੇ ਮਨ ਦੇ ਵਿੱਚ ਕੋਈ ਡਾਊਟ ਹੈ, ਇੱਕ ਐਪਲੀਕੇਸ਼ਨ ਦਿਓ ਨਿਸ਼ਾਨਦੇਹੀ ਦੀ। ਨਿਸ਼ਾਨਦੇਹੀ ਕਰਨ ਤੋਂ ਬਾਅਦ ਜੋ ਵੀ ਤੁਸੀਂ ਜਿਵੇਂ ਵੀ ਆਪਣੇ ਜੋ ਸਾਹਮਣੇ ਆਊਗਾ, ਆਪਾਂ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ। ਬਸ ਇਹੀ ਮੈਟਰ ਸਾਰੀਆਂ ਧਿਰਾਂ ਨੂੰ ਅਸੀਂ ਬੁਲਾ ਲਿਆ ਸੀ। ਮੌਕੇ ਤੇ ਕਰਨਦੀਪ ਸਿੰਘ ਨੇ ਜਿਹੜੇ ਰੇਂਜ ਅਫਸਰ ਸਰਕਾਰੀ, ਉਹਨਾਂ ਨਾਲ ਗੱਲ ਵੀ ਕਰ ਲਈ, ਆ ਵੀ ਗਏ ਸਾਡੇ।
ਬਾਬਾ ਬਰਫਾਨੀ ਦੇ ਦਰਸ਼ਨਾਂ ਲਈ ਹਰ ਸਾਲ ਹੋਣ ਵਾਲੀ ਅਮਰਨਾਥ ਯਾਤਰਾ ਸ਼ੁਰੂ ਹੋ ਗਈ ਹੈ। ਜੰਮੂ ਕਸ਼ਮੀਰ ਦੇ ਉਪ ਰਾਜਪਾਲ ਮਨੋਜ ਸਿਨਹਾ ਨੇ ਜੰਮੂ ਦੇ ਬੇਸ ਕੈਂਪ ਤੋਂ ਸ਼ਰਧਾਲੂਆਂ ਦੇ ਪਹਿਲੇ ਜਥੇ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਸ਼ਰਧਾਲੂਆਂ ਦਾ ਇਹ ਜਥਾ ਦੁਪਹਿਰ 2 ਵਜੇ ਦੱਖਣੀ ਕਸ਼ਮੀਰ ਦੇ ਪਹਿਲਗਾਮ ਤੇ ਮੱਧ ਕਸ਼ਮੀਰ ਦੇ ਬਾਲਟਾਲ ਪਹੁੰਚੇਗਾ। ਐਲਜੀ ਸਿਨਹਾ ਨੇ ਇੱਕ ਦਿਨ ਪਹਿਲਾਂ ਜੰਮੂ ਵਿੱਚ ਯਾਤਰੀ ਨਿਵਾਸ ਭਵਨ ਦਾ ਦੌਰਾ ਕੀਤਾ ਸੀ। ਇਸ ਤੋਂ ਪਹਿਲਾਂ ਐਲਜੀ ਦੱਖਣੀ ਕਸ਼ਮੀਰ ਦੇ ਅਨੰਤਨਾਗ ਸਥਿਤ ਪਹਿਲਗਾਮ ਬੇਸ ਕੈਂਪ ਵੀ ਪਹੁੰਚੇ ਸਨ। ਇੱਥੇ ਉਹਨਾਂ ਨੇ ਸੁਰੱਖਿਆ ਸੰਬੰਧੀ ਮੀਟਿੰਗ ਦੀ ਪ੍ਰਧਾਨਗੀ ਵੀ ਕੀਤੀ ਹੈ। ਦੱਸ ਦਈਏ ਕਿ ਜੰਮੂ ਕਸ਼ਮੀਰ ਦੇ lieutenant governor Manoj Sinha Amarnath shrine board ਦੇ ਚੇਅਰਮੈਨ ਵੀ ਨੇ। 52 ਦਿਨਾਂ ਦੀ ਤੀਰਥ ਯਾਤਰਾ 29 ਜੂਨ ਨੂੰ ਦੋ ਰੂਟਾਂ ਰਾਹੀਂ ਸ਼ੁਰੂ ਹੋਵੇਗੀ। ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਦੇ ਬਾਹਰ ਡਾਕਟਰ ਸੁਰਜੀਤ ਸਿੰਘ ਜਰਮਨੀ ਦੀ ਲਿਖੀ ਨਵੀਂ ਕਿਤਾਬ ਪੰਜਾਬ ਨਾਮਾ 20ਵੀਂ ਸਦੀ ਜਾਰੀ ਕੀਤੀ ਗਈ। ਇਸ ਮੌਕੇ ਤੇ ਰਣਜੀਤ ਸਿੰਘ ਦਮਦਮੀ ਟਕਸਾਲ, ਜਨਰਲ ਸੁਬੇਗ ਸਿੰਘ ਦੇ ਭਰਾ ਸਰਦਾਰ ਬੇਅੰਤ ਸਿੰਘ, ਬੀਬੀ ਸੁਰਜੀਤ ਕੌਰ ਤੇ ਹੋਰ ਮੈਂਬਰ ਹਾਜ਼ਰ ਸਨ।
ਇਹ ਕਿਤਾਬ ਰਿਲੀਜ਼ ਕੀਤੀ ਗਈ ਏ। ਡਾਕਟਰ ਸੁਰਜੀਤ ਸਿੰਘ ਜਰਮਨੀ ਨੂੰ ਇਹ ਅਸੀਸ ਦਿੱਤੀ ਗਈ ਏ। ਸੋ ਅੱਜ ਡਾਕਟਰ ਸੁਰਜੀਤ ਸਿੰਘ ਜਰਮਨੀ ਦੀ ਵਿਆਹ ਦੀ ਵਰ੍ਹੇਗੰਢ ਵੀ ਹੈ ਤੇ ਉਹਨਾਂ ਨੇ ਇਹ ਜਿਹੜੀ ਕਿਤਾਬ ਆ ਆਪਣੀ ਧਰਮ ਸੁਪਤਨੀ ਬੀਬਾ ਜਸਪ੍ਰੀਤ ਕੌਰ ਨੂੰ ਜਿਹੜੀ ਤੋਹਫੇ ਵਜੋਂ ਭੇਟ ਕੀਤੀ ਏ।
ਧੰਨ ਧੰਨ ਸਾਹਿਬ ਗੁਰੂ ਰਾਮਦਾਸ ਜੀ ਦੇ ਆਣ ਕੇ ਹਜ਼ੂਰੀ 'ਚ ਹਾਜ਼ਰੀ ਭਰੀ ਆ। ਦਮਦਮੀ ਟਕਸਾਲ ਦੇ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ, ਇਹਨਾਂ ਦੀ ਬਦੌਲਤ ਜਿਹੜਾ ਡਾਕਟਰ ਸਾਹਿਬ ਨੇ ਕਿਤਾਬ ਭੇਜੀ ਆ, ਛਾਪੀ ਆ, ਇਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਆ। ਇਸ ਕਿਤਾਬ ਨਾਲ ਜਿਹੜਾ ਨੌਜਵਾਨੀ 'ਤੇ ਬੜਾ ਅਸਰ ਪੈਂਦਾ, ਜਿਹੜੇ ਪੜ੍ਹਨਗੇ, ਲਿਖਣਗੇ, ਰਾਗੀ ਹੋਣ, ਢਾਡੀ ਹੋਣ, ਕਵੀਸ਼ਰੀ ਹੋਣ, ਰਾਈਟਰ ਹੋਣ, ਇਹਨਾਂ ਨਾਲ ਸਾਡੀ ਕੌਮ ਨੂੰ, ਸਾਡੇ ਕੌਮ ਦੇ ਬੱਚਿਆਂ ਨੂੰ ਬਹੁਤ ਹੀ ਫਾਇਦਾ ਹੁੰਦਾ ਹੈ। ਉਹ ਘੱਟੋ ਘੱਟ ਇਸ ਲੀਹ 'ਤੇ ਚੱਲਣ ਦੇ, ਇਸ ਨਿਸ਼ਾਨੇ 'ਤੇ ਚੱਲਣ ਦੇ ਕਾਮਯਾਬ ਹੋ ਜਾਂਦੇ ਨੇ। ਇਹ ਕਰਕੇ ਕਿਤਾਬਾਂ ਲਿਖਣੀਆਂ, ਵਾਰਾਂ ਗਾਉਣੀਆਂ, ਅਰਦਾਸਾਂ ਕਰਨੀਆਂ ਸ਼ਹੀਦਾਂ ਦੀਆਂ, ਸ਼ਹੀਦਾਂ ਨੂੰ ਯਾਦ ਕਰਨਾ, ਇਹ ਬਹੁਤ ਵੱਡੀ ਗੱਲ ਹੈ। ਇਹ ਸਾਰੀ ਗੁਰੂ ਰਾਮਦਾਸ ਦੀ ਕਿਰਪਾ ਹੈ, ਦਮਦਮੀ ਟਕਸਾਲ ਦੇ ਮੁਖੀ ਭਾਈ ਰਣਜੀਤ ਸਿੰਘ ਤੇ, ਠੀਕ ਹੈ, ਜਿਨ੍ਹਾਂ ਨੇ ਪਹਿਲਾਂ ਵੀ ਕਿਤਾਬਾਂ ਛਾਪੀਆਂ, ਅੱਗੇ ਵੀ ਛਾਪਦੇ ਰਹਿਣ। ਮਹਾਰਾਜ ਕਿਰਪਾ ਕਰੇ, ਇਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰੇ, ਅੰਗ ਸੰਗ ਸਹਾਇਤਾ ਕਰੇ।
ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ।
ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਹੀ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।